ਸੰਤਰਿਆਂ ਦਾ ਹਾਰ ਬਣਵਾਣਾ ਜੇ। ਸੰਤਰਾ ਗੈਂਗ ਦੀ ਫਾੜੀ ਫਾੜੀ ਕਰਦੀ ਆ। ਯਾਰ, ਮੈਂ ਤਾਂ ਸ਼ਰੇਆਮ ਕਹਿੰਦੀ, ਜਿਹਨੇ ਟੱਕਰ ਨਾ ਟੱਕਰ ਟੱਕਰ ਲੋ, ਇੱਥੇ ਇੱਥੇ ਹੀ ਬੈਠੀ ਆ ਥ੍ਰੀ ਵੀ ਟੂ। ਜੇ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਆ, ਫਿਰ ਮੈਂ ਦੱਸਾਂਗੀ ਕਿ ਕਿਉਂ ਕੀਤਾ ਸੀ, ਕਿਹੜੀ ਗੱਲ ਤੋਂ ਕੀਤਾ ਸੀਗਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੀ ਆਪਣੀ YouTube channel ਦੇ ਵਿੱਚ। ਬੀਤੇ ਦਿਨ ਪਹਿਲਾਂ ਹੀ ਪੰਜਾਬੀ ਇਨਫਲੂਐਂਸਰ payal param live ਆਈ ਅਤੇ ਲਾਈਵ ਆ ਕੇ sahil sadioura ਦੀ ਬੇਇੱਜ਼ਤੀ ਕਰਦੀ ਹੋਈ ਦਿਖਾਈ ਦਿੱਤੀ। ਕੁਝ ਦਿਨ ਪਹਿਲਾਂ sahil sadioura ਨੇ ਸੰਤਰੀ ਰੰਗ ਦੇ ਕੱਪੜੇ ਪਾ ਕੇ ਕੁਝ ਵੀਡੀਓਜ਼ ਆਪਣੇ ਅਕਾਊਂਟ ਉੱਤੇ ਸ਼ੇਅਰ ਕੀਤੀਆਂ। ਲੋਕਾਂ ਨੇ sahil sadioura ਦਾ ਖੂਬ ਮਜ਼ਾਕ ਬਣਾਇਆ ਅਤੇ ਸੰਤਰਾ ਗੈਂਗ ਕਹਿ ਕਹਿ ਕੇ ਟਰੋਲ ਕੀਤਾ। payal param ਨੇ ਵੀ ਲਾਈਵ ਆ ਕੇ sahil sadioura ਨੂੰ ਕੀ ਕੀ ਕਿਹਾ, ਤੁਸੀਂ ਲਾਈਵ ਵਿੱਚ ਜ਼ਰੂਰ ਦੇਖਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।
Thank you ਯਾਰ। ਦੇਖ, ਸਿੱਧੀ ਹੀ ਗੱਲ ਹੈ, ਕਹਿ ਕੇ ਕੁੜੀਆਂ ਕੋਲੋਂ ਪੈਸੇ ਸਟਾਰ ਬਣਦੇ ਫਿਰਦੇ ਨੇ ਇੰਸਟਾ। ਮੈਂ ਤਾਂ ਸਿੱਧਾ ਕਹਿੰਦੀ ਆ ਹੈਰੀ, ਮਜ਼ਾਕ ਦੀ ਗੱਲ ਨਹੀਂ ਕਰਦੇ ਆ ਆ ਕਰਦੇ ਬੰਦੇ ਏਦਾਂ ਦੇ, ਕੁੜੀਆਂ ਤੋਂ ਪੈਸੇ ਖਾ ਕੇ ਕਰਦੇ ਇਹ ਲੱਛਣ। ਹਾਂ। ਹੈਰੀ, ਸੰਤਰਿਆਂ ਦਾ ਹਾਰ ਬਣਵਾਣਾ ਜੇ। ਮੈਂ ਕਹਿੰਦੀ ਸੰਤਰੇ ਸੰਤਰੇ ਕਰ ਦੇਣੇ ਆ। ਐ ਨਾ ਹੀ ਮੈਂ ਹੁਣ ਸੰਤਰਿਆਂ ਦੀ ਗੱਲ ਕਰਾਂ, ਸਿੱਧੀ ਜਿਹੀ ਗੱਲ ਆ, ਜਿਹਨੂੰ ਗੁੱਸਾ ਲੱਗਦਾ ਕਰੇ, ਮੈਨੂੰ ਕੋਈ ਮੈਨੂੰ ਨਹੀਂ ਹੈਗੀ ਇੰਨੀ ਪਰਵਾਹ। ਇਹੀ ਬੰਦੇ ਮੂੰਹ ਤੇ ਕੁਝ ਹੋਰ, ਪਿੱਠ ਪਿੱਛੇ ਕੁਝ ਹੋਰ।